ਲਓ ਜੀ, ਆਓ ਜੀ, ਮਸੂਦ ਮੱਲ੍ਹੀ ਸਾਹਿਬ।
ਬਹੁਤ ਧੰਨਵਾਦ ਕੰਗ ਸਾਹਿਬ, ਮੈਂ ਤੇ ਸੁਣਨ ਲਈ ਆਇਆ ਸਾਂ ਸਾਰਿਆਂ ਨੂੰ, ਤੁਸੀਂ ਮੋਹਰੇ ਕਰ ਦਿੱਤਾ ਹੈ, ਧੰਨਵਾਦ ਤੁਹਾਡਾ। ਅ, ਬਿਲਕੁਲ ਜੀ, ਮਾਣ ਇਹ ਹੈ ਕਿ ਦੁਨੀਆ ਦੀ ਨੌਵੀਂ ਵੱਡੀ ਬੋਲੀ ਦੇ ਅਸੀਂ ਪੁੱਤਰ ਹਾਂ, ਬੋਲਣ ਵਾਲੇ ਹਾਂ, ਇਹ ਮਾਣ ਹੈ। ਹਾਂ, ਧੱਕਾ ਸੱਤਰ ਤੋਂ ਚੱਲ ਰਿਹਾ ਸੀਗਾ ਸਾਡੇ ਨਾਲ, ਜਿੱਦਾਂ ਇਹਨਾਂ ਨੇ ਇਲਿਆਸ ਘੁੰਮਣ ਸਾਹਿਬ ਦਾ ਔਰ ਬਾਕੀ ਲੋਕਾਂ ਦਾ ਨਾਂ ਲਿਆ। ਦੋ ਹਜ਼ਾਰ ਤੇਰਾਂ 'ਚ ਜਦੋਂ ਸੁਪਰੀਮ ਕੋਰਟ ਆਫ ਪਾਕਿਸਤਾਨ ਨੇ ਹੁਕਮ ਦਿੱਤਾ ਕਿ ਉਰਦੂ ਨੂੰ ਕੌਮੀ ਜ਼ੁਬਾਨ ਦੇ ਤੌਰ ਤੇ ਜਦੋਂ ਡਿਕਲੇਅਰ ਕੀਤਾ ਗਿਆ ਤੇ ਇਹਨੂੰ ਲਾਗੂ ਕਰੋ, ਤੇ ਉਦੋਂ ਫਿਰ ਇਹ ਆਰਡਰ ਕੀਤਾ ਗਿਆ ਕਿ ਜਿੰਨੇ ਫੈਡਰਲ ਸਰਕਾਰ ਦੇ ਮਹਿਕਮੇ ਨੇ, ਸੂਬਾ ਸਰਕਾਰਾਂ ਦੇ ਮਹਿਕਮੇ ਨੇ, ਉਹ ਆਪਣੀਆਂ ਵੈਬਸਾਈਟਾਂ ਨੂੰ ਅੰਗਰੇਜ਼ੀ ਦੇ ਨਾਲ ਨਾਲ ਉਰਦੂ ਦੇ ਵਿੱਚ ਵੀ ਕਰਨ। ਉਦੋਂ ਫਿਰ ਅਸੀਂ ਸਾਰੇ Punjabi ਇਕੱਠੇ ਹੋਏ, ਅ, ਪਾਕਿਸਤਾਨ Punjabi ਅਦਬੀ ਬੋਰਡ, ਇਹੋ ਹੀ ਜਿਹੜੇ ਸੂਝਵਾਨ ਨੇ, ਜਿੱਦਾਂ ਇਹਨਾਂ ਨੇ ਇਲਿਆਸ ਘੁੰਮਣ ਹੋਣਾਂ ਦਾ ਨਾਂ ਲਿਆ, ਪ੍ਰੋਫੈਸਰ ਡਾਕਟਰ ਨਬੀਲਾ ਰਹਿਮਾਨ, ਜਿਹੜੀਆਂ ਪਹਿਲਾਂ Punjabi ਡਿਪਾਰਟਮੈਂਟ ਦੀਆਂ ਹੈੱਡ ਸਨ, ਹੁਣ ਪ੍ਰਿੰਸੀਪਲ ਨੇ ਉਹ, ਔਰ ਬਾਕੀ ਵੀ ਸਾਰੀਆਂ ਤਨਜ਼ੀਮਾਂ, Punjabi ਪ੍ਰਚਾਰ, Punjabi ਲੋਕ ਲਹਿਰ, ਇਹ ਸਾਰਿਆਂ ਨੇ ਇਕੱਠਾ ਇੱਕ ਮੁਕੱਦਮਾ ਹੈ ਜਿਹੜਾ ਉਹ ਫਿਰ ਅਸੀਂ ਦਾਇਰ ਕੀਤਾ ਲਾਹੌਰ ਹਾਈ ਕੋਰਟ 'ਚ। ਉਹਦੇ ਵੱਲੋਂ ਫਿਰ ਪੰਜਾਬ ਅਸੈਂਬਲੀ ਨੂੰ ਡਾਇਰੈਕਸ਼ਨ ਆਈ ਕਿ ਇਹ ਸਾਰੇ ਕੀ ਕਹਿੰਦੇ ਨੇ, ਇਹਨਾਂ ਦੀ ਗੱਲ ਕਿਉਂ ਨਹੀਂ ਤੁਸੀਂ ਸੁਣਦੇ? ਇਹ ਪਹਿਲੀ ਵਾਰ ਪਾਕਿਸਤਾਨ ਬਣਨ ਤੋਂ ਬਾਅਦ ਕਾਨੂੰਨੀ ਤੌਰ ਤੇ ਕੋਈ ਆਰਡਰ ਹੋਇਆ ਸੀਗਾ ਕਿ ਇਹਨਾਂ ਦੀ ਗੱਲ ਸੁਣੋ, Punjabi ਕਹਿੰਦੇ ਕੀ ਨੇ। ਤੇ ਸਾਡੀ ਮੰਗ ਇੱਕ ਹੀ ਸੀ, Punjabi ਪੜ੍ਹੋ, Punjabi ਲਾਗੂ ਕਰੋ, Punjabi ਬੋਲੀ ਨੂੰ ਉਹਦਾ ਹੱਕ ਦੇਵੋ। ਉਹ ਫਿਰ ਮਾਮਲਾ ਅੱਗੇ ਵਧਿਆ। ਜਦੋਂ ਅਸੀਂ ਕਹਿੰਦੇ ਹਾਂ ਕਿ Punjabi ਦੁਨੀਆ ਦੀ ਨੌਵੀਂ ਵੱਡੀ ਬੋਲੀ ਹੈ, ਦਸਵੀਂ ਬ- ਵੱਡੀ ਬੋਲੀ ਹੈ, ਫਿਰ ਤੇ ਸਾਡੇ ਉੱਥੇ ਸਾਰੇ ਹੀ ਲਹਿਜੇ ਕਹਿ ਲਓ, ਡਾਇਲੈਕਟਸ ਕਹਿ ਲਓ, ਉਹ ਕਹਿੰਦੇ ਨੇ ਹਾਂ ਅਸੀਂ Punjabi. ਪਰ ਜਦੋਂ ਪੰਜਾਬ ਅਸੈਂਬਲੀ 'ਚ ਗੱਲ ਜਾਂਦੀ ਹੈ ਤੇ ਉੱਥੇ ਫਿਰ ਐਸਟੈਬਲਿਸ਼ਮੈਂਟ ਇੱਕ ਸ਼ਰਾਰਤ ਛੇੜਦੀ ਹੈ ਕਿ ਜੀ ਕਿਹੜਾ ਲਹਿਜਾ, ਕਿਹੜਾ ਡਾਇਲੈਕਟ? ਉੱਥੇ ਫਿਰ ਸਾਡੇ ਕੁਛ ਸਰਾਇਕੀ ਨੇ ਜਿਹੜੇ, ਉਹ ਕਹਿੰਦੇ ਨੇ ਮੁੜ ਸ਼ੋਹਦੇ Punjabi ਸਾਕੂੰ ਸਾਡਾ ਹੱਕ ਨਹੀਂ ਦਿੰਦੇ, ਅਸੀਂ ਤੇ ਇੱਕ ਵੱਖਰੀ ਬੋਲੀ ਦੇ ਮਾਲਕ ਹਾਂ, ਇਹ ਵੱਖਰੀ ਬੋਲੀ ਹੈ ਸਰਾਇਕੀ, ਇਹਦਾ ਹਿੱਸਾ ਹੀ ਨਹੀਂ ਹੈ Punjabi ਦਾ। ਸੋ ਉਹਨਾਂ ਰੋਲਿਆਂ 'ਚ ਇਸ ਵੇਲੇ ਇੱਕ ਕੇਸ ਹੈ ਜਿਹੜਾ ਉਹ ਸੁਪਰੀਮ ਕੋਰਟ ਆਫ ਪਾਕਿਸਤਾਨ 'ਚ ਹੈ। ਪਰ ਪਿਛਲੇ ਦਿਨਾਂ ਤੁਸੀਂ ਸਾਡੇ Radio ਤੇ ਇੱਕ ਇੰਟਰਵਿਊ ਸੁਣਿਆ ਹੋਣਾ, ਪੰਜਾਬ ਅਸੈਂਬਲੀ ਦੇ ਜਾਵੇਦ ਸਾਹਿਬ ਨੇ, ਜਿਹੜੇ ਟੋਬਾ ਟੇਕ ਸਿੰਘ ਤੋਂ ਨੇ, ਉਹਨਾਂ ਨੇ ਇੱਕ ਮਤਾ ਪੇਸ਼ ਕੀਤਾ। ਇਸ ਤੋਂ ਪਹਿਲਾਂ ਇਹ ਸਾਰੇ ਮਤੇ ਨੇ ਜਿਹੜੇ ਉਹ ਵੀ ਮਤੱਕੇ ਦਾ ਸਬਬ ਬਣਦੇ ਰਹੇ, ਪਰ ਇਹ ਪਹਿਲਾ ਮੌਕਾ ਸੀਗਾ ਕਿ ਇਮਰਾਨ ਖਾਨ ਦੀ ਸਿਆਸੀ ਪਾਰਟੀ ਪਾਕਿਸਤਾਨ ਤਹਿਰੀਕ ਇਨਸਾਫ ਨੇ, ਹੁਕਮਰਾਨ ਜਮਾਤ ਪਾਕਿਸਤਾਨ ਮੁਸਲਿਮ ਲੀਗ ਨੂਨ ਨੇ ਔਰ ਇਹਨਾਂ ਸਾਰਿਆਂ ਨੇ ਬਗੈਰ ਇੱਕ ਵੀ ਵੋਟ ਦੀ ਮੁਖਾਲਫਤ ਤੋਂ Punjabi ਨੂੰ ਲਾਗੂ ਕਰਨ ਵੱਲੋਂ ਮਤਾ ਮਨਜ਼ੂਰ ਕਰ ਲਿਆ ਹੈ। ਪਰ ਰੋਲਾ ਫੇਰ ਉੱਥੇ ਹੀ ਆ ਕੇ ਖਲੋ ਗਿਆ ਹੈ। ਮੁੜ ਕੰਗ ਸਾਹਿਬ, ਅਸੀਂ ਸ਼ੋਹਦੇ Punjabi 'ਚ ਹੋਏ ਤੇ ਉਹ ਤਖਤੇ ਲਾਹੌਰ ਵਾਲਾ ਰੋਲਾ ਜਿਹੜਾ ਉਹ ਹੁਣ ਵੇਖੋ ਜੇ ਇਹਨੂੰ ਸਾਨੂੰ ਸ਼ੋਹਦਿਆਂ ਨੂੰ ਸਾਡਾ ਹੱਕ ਦੇ ਦੇਵੇ, ਜਿਹੜਾ ਕਿ ਸੰਤਾਲੀ ਤੋਂ ਬਾਅਦ ਅੱਜ ਤੱਕ ਨਹੀਂ ਲੱਭਾ। ਬਸ ਮੈਂ ਕੁਛ ਹੁਕਮ ਹੋਇਆ ਹੈ ਤੇ ਪੇਸ਼ ਕਰਕੇ ਜਾਵਾਂਗਾ। ਹਮਦ ਕਹਿੰਦੇ ਨੇ ਜੀ ਸਾਡੇ ਵਾਲੇ ਪਾਸੇ ਰੱਬ ਦੇ ਨਾਲ ਕਲਾਮ ਕਰਨਾ। ਉਹ ਕਲਾਮ ਫਰਿਆਦ ਵੀ ਹੋ ਸਕਦਾ ਹੈ, ਉਹ ਕਲਾਮ ਮਿੰਨਤ ਵੀ ਹੋ ਸਕਦਾ ਹੈ, ਉਹ ਤਰਲਾ ਵੀ ਹੋ ਸਕਦਾ ਹੈ, ਉਹ ਆਪਣੇ ਕਰਮਾਂ ਕਾਰਨ ਰੱਬ ਨੂੰ ਮਨਾਉਣ ਦਾ ਇੱਕ ਯਤਨ ਵੀ ਹੋ ਸਕਦਾ ਹੈ, ਕੋਈ ਵੀ ਰੂਪ ਹੋ ਸਕਦਾ ਹੈ। ਤੇ ਉਹਦੇ ਤੋਂ ਸ਼ੁਰੂ ਕਰਕੇ ਤੇ ਫਿਰ ਇੱਕ ਨਜ਼ਮ ਦੇ ਨਾਲ, ਜੇ ਇਜਾਜ਼ਤ ਹੋਵੇ ਮਿਨਾਜ਼ ਸਾਹਿਬ, ਤੇ ਮੁਕਾ ਦਾਂਗਾ।
بندے نوں جدوں احساس ہو جاندا کہ ہاں، میں ہن ਬਹੁਤ ہی لائنوں لہہ گیا، ہن ਤੇ ਘਰ ਵਾਪਸੀ ਦਾ ਕੋਈ ਤੁਕ ہی نہیں گا ہے۔ ਪਹਿਲਾਂ ਤਾਂ ਮਾਰ ਪੈ ਕੇ ਬੂਹਾ ਖੁੱਲ੍ਹ ਜਾਂਦਾ ਸੀਗਾ, ਐਤਕੀ ਤਾਂ ਬੂਹਾ ਵੀ ਨਹੀਂ ਖੁੱਲ੍ਹਣਾ, ਉਹਨਾਂ ਕਹਿਣਾ ਤੂੰ ਚਲਾ ਜਾ। ਤੇ ਕੋਈ ਇਹੋ ਜਿਹਾ ਹੀ ਕਲਾਮ ਰੱਬ ਦੇ ਨਾਲ, ਉਹ ਕਹਿੰਦਾ ਨਹੀਂ, ਹੁਣ ਤੂੰ ਮੇਰਾ ਬੰਦਾ ਨਹੀਂ ਰਿਹਾ, ਤੇਰੇ ਜਿਹੜੇ ਕਰਨੇ ਨੇ ਨਾ, ਉਹਨਾਂ ਤੋਂ ਬਾਅਦ ਹੁਣ ਤੂੰ ਉਹਨਾਂ ਨੂੰ ਮੂੰਹ ਨਾ ਕਰ। ਉਹਦੇ ਤੇ ਹੈ ਕਿ ਤੇਰੇ ਖਿਆਲ ਤੋਂ ਅੱਗੇ, ਤੇਰੇ ਖਿਆਲ ਤੋਂ ਅੱਗੇ ਇਹ ਮੇਰੀ ਸੋਚ ਦੀ ਜ਼ਿੱਦ ਹੈ। ਤੇਰੇ ਖਿਆਲ ਤੋਂ ਅੱਗੇ ਇਹ ਮੇਰੀ ਸੋਚ ਦੀ ਜ਼ਿੱਦ ਹੈ ਕਿ ਦੂਜੀ ਗੱਲ ਹੀ ਕੋਈ ਨਹੀਂ। ਤੇਰੇ ਖਿਆਲ ਤੋਂ ਅੱਗੇ ਇਹ ਮੇਰੀ ਸੋਚ ਦੀ ਜ਼ਿੱਦ ਹੈ ਕਿ ਦੂਜੀ ਗੱਲ ਹੀ ਕੋਈ ਨਹੀਂ। ਤਾਂਹੀਓਂ ਤੇ ਮੇਰੇ ਸਾਈਆਂ, ਮੇਰੇ ਖਿਆਲ ਦੇ ਸਭ ਰੰਗ, ਮੇਰੇ ਬੋਲ ਦਾ ਅੰਗ ਅੰਗ। ਮੇਰੇ ਖਿਆਲ ਦੇ ਸਭ ਰੰਗ, ਮੇਰੇ ਬੋਲ ਦਾ ਅੰਗ ਅੰਗ, ਤੇਰੇ ਮੁਹਤਾਜ ਰਹਿੰਦੇ ਨੇ, ਤੇਰੇ ਮੁਹਤਾਜ ਰਹਿੰਦੇ ਨੇ। ਸੋ ਇਹਨਾਂ ਹਮਦੀਆ ਸ਼ੇਰਾਂ ਤੋਂ, ਇਸ ਫਰਿਆਦ ਤੋਂ ਬਾਅਦ ਮਾਂ ਬੋਲੀ ਦੇ ਬਾਰੇ ਇੱਕ ਕਵਿਤਾ ਲਿਖੀ ਸੀ, ਹੈ ਤੇ ਪੁਰਾਣੀ, ਆਪ ਸਭ ਦੀ ਇਜਾਜ਼ਤ ਦੇ ਨਾਲ ਰੂਬਰੂ ਪੇਸ਼ ਕਰਾਂਗਾ। ਧੰਨਵਾਦ ਤੁਹਾਡਾ ਜੀ। ਲੱਗਦਾ ਹੈ ਤਾਜ਼ੀ ਤਾਜ਼ੀ ਸ਼ਾਇਰ ਫਿਲਮ ਵੇਖੀ ਏ, ਨਹੀਂ ਤੇ ਇਹ ਆਵਾਜ਼ ਲਹਿੰਦੇ ਪਾਸੇ ਹੀ ਆਉਂਦੀ ਏ। ਅਮਰੀਕਾ 'ਚ ਪਹਿਲੀ ਵਾਰ ਸੁਣੀ ਏ, ਹੌਲੀ ਹੌਲੀ ਮੈਲ ਚੜ੍ਹਦੀ ਜਾਏਗੀ।
ਗਲਾ ਕਰਦੇ ਸੀ ਵੀ ਚੜ੍ਹਦੇ ਵਾਲੇ ਕਰਦੇ ਨਹੀਂ ਆ।
ਨਹੀਂ, ਹੁਣ ਇੱਥੇ ਅਮਰੀਕਾ ਆ ਕੇ ਮੈਨੂੰ ਇਹ ਪਤਾ ਲੱਗਾ ਕਿ ਅਸੀਂ ਉੱਥੇ ਦਾਦ ਲਈ ਕਹਿੰਦੇ ਸਾਂ ਇਰਸ਼ਾਦ। ਇੱਥੇ ਜਦੋਂ ਕਿਸੇ ਨੂੰ ਕਿਹਾ ਹਾਂ ਕੀ ਤਕਲੀਫ ਹੈ, ਉਦੋਂ ਵੀ ਕਹਿੰਦੇ ਨੇ ਇਰਸ਼ਾਦ, ਕਿ ਤੂੰ ਆਪਣੀ ਬਕਵਾਸ ਕਰ ਲੈ। ਹੁਣ ਪਤਾ ਨਹੀਂ ਇਹਨਾਂ ਨੇ ਕਿੱਦਾਂ ਕਿਹਾ ਹੈ। ਇਹ ਉਹ ਇਰਸ਼ਾਦ ਹੈ ਜਿਹੜਾ ਅਸੀਂ ਲਹਿੰਦੇ ਪੰਜਾਬ 'ਚ ਕਹਿੰਦੇ ਸਾਂ, ਜਾਂ ਉਹ ਇਰਸ਼ਾਦ ਹੈ ਕਿ ਹਾਂ ਕੀ ਹੈ, ਬੋਲਦਾ ਨਹੀਂ। ਅੱਛਾ ਜੀ, ਇੱਕ ਸ਼ਹਿਰੋਂ ਆਏ ਪੋਤਰੇ ਨੇ। ਇਹ ਜੀ ਅਸਲ 'ਚ ਮੰਜ਼ਰ ਕਾਸ਼ੀ ਹੈ ਸਾਡੇ ਲਹਿੰਦੇ ਪੰਜਾਬ ਵਿੱਚ, ਜਿੱਥੋਂ ਹੁਣ ਘਰ ਦੀਆਂ ਸਾਡੀਆਂ ਬੀਬੀਆਂ ਨੇ ਜਿਹੜੀਆਂ ਜਿਹੜੀਆਂ ਸੁੱਚਲ ਪੰਜਾਬਣਾਂ ਨੇ, ਪਰ ਸਬਜ਼ੀ ਲੈਣ ਵਾਲੇ ਨਾਲ ਵੀ ਉਰਦੂ ਬੋਲਦੀਆਂ। ਉੱਥੇ ਫਿਰ ਉਹ ਹੌਲੀ ਹੌਲੀ Punjabi ਜਦੋਂ ਮਿਟਣ ਡਈ ਹੈ ਤੇ ਉਹ ਇੱਕ ਫਿਕਰ ਹੈ ਜਿਹੜੀ ਉਹ ਇਹਦੇ 'ਚ ਲੁਕੀ ਹੈ, ਉਹ ਬਿਆਨ ਕਰ ਰਹੇ ਹਾਂ ਕਿ ਇੱਕ ਸ਼ਹਿਰੋਂ ਆਏ ਪੋਤਰੇ ਨੇ, ਇੱਕ ਸ਼ਹਿਰੋਂ ਆਏ ਪੋਤਰੇ ਨੇ ਗੋਦੀ ਸਿਰ ਰੱਖ ਪੁੱਛਿਆ ਦਾਦੀ ਨੂੰ। ਇੱਕ ਸ਼ਹਿਰੋਂ ਆਏ ਪੋਤਰੇ ਨੇ ਗੋਦੀ ਸਿਰ ਰੱਖ ਪੁੱਛਿਆ ਦਾਦੀ ਨੂੰ ਕਿ ਮੇਰੀ ਪਿਆਰੀ ਦਾਦੂ ਜੀ, ਇਸ ਛੋਟੇ ਸੇ ਗਾਂਵ ਮੈਂ ਪੇੜ ਕਹਾਂ ਹੈ ਗੰਦਮ ਕਾ ਔਰ ਬੇਲ ਕਹਾਂ ਹੈ ਚਾਵਲ ਕੀ? ਮੇਰੀ ਪਿਆਰੀ ਦਾਦੋ ਜੀ, ਇਸ ਛੋਟੇ ਸੇ ਗਾਂਵ ਮੈਂ ਪੇੜ ਕਹਾਂ ਹੈ ਗੰਦਮ ਕਾ ਔਰ ਬੇਲ ਕਹਾਂ ਹੈ ਚਾਵਲ ਕੀ? ਲਾਗੇ ਟੁੱਟੀ ਡੱਠੀ ਮੰਜੀ ਤੇ ਇੱਕ ਖਾਂਗੜ Punjabi ਸੁੱਤੀ ਸੀ। ਗੱਲ ਬਾਲਕ ਦੀ ਸੁਣ ਕੇ ਸ਼ੂਕ ਪਈ, ਬਹਾ ਨੀਰ ਨੈਣਾਂ ਚੋਂ ਕੂਕ ਪਈ।
ਲਾਗੇ ਟੁੱਟੀ ਡੱਠੀ ਮੰਜੀ ਤੇ ਇੱਕ ਖਾਂਗੜ Punjabi ਸੁੱਤੀ ਸੀ, ਗੱਲ ਬਾਲਕ ਦੀ ਸੁਣ ਕੇ ਸ਼ੂਕ ਪਈ, ਬਹਾ ਨੀਰ ਨੈਣਾਂ ਚੋਂ ਕੂਕ ਪਈ। ਨੀ ਮੈਂ ਚੁੰਨੀ ਝੋਲੀਆਂ ਅੱਡ ਰੋਈ, ਨੀ ਮੈਂ ਚੁੰਨੀ ਝੋਲੀਆਂ ਅੱਡ ਰੋਈ, ਸਿਰ ਕੰਧੀਂ ਦੇ ਦੇ ਰੱਜ ਰੋਈ, ਡਾਹ ਚਰਖਾ ਚੱਕੀ ਛੱਜ ਰੋਈ। ਨੀ ਮੈਂ ਕੱਲ੍ਹ ਮੋਣਾ ਸੀ ਅੱਜ ਮੋਈ, ਨੀ ਮੈਂ ਕੱਲ੍ਹ ਮੋਣਾ ਸੀ ਅੱਜ ਮੋਈ। ਇੱਕ ਸ਼ਹਿਰੋਂ ਆਏ ਪੋਤਰੇ ਨੇ ਜਦ ਗੋਦੀ ਸਿਰ ਰੱਖ ਪੁੱਛਿਆ ਦਾਦੀ ਨੂੰ ਕਿ ਮੇਰੀ ਪਿਆਰੀ दादो जी, इस छोटे से गांव में पेड़ कहाँ है गंदम का और बेल कहाँ है चावल की, बेल कहाँ है चावल की। ਬਹੁਤ ਧੰਨਵਾਦ।